ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਆਣੇ ਇਹ ਗੱਲ ਕਰਦੇ ਆ ਕਹਿੰਦੇ 100 ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ ਜਿਹੜਾ ਬਿਆਨ ਅਚ ਚੰਦਰਪ੍ਰਮ ਕਾਂਗਰਸ ਦੇ ਆਗੂ ਨੇ ਦਿੱਤਾ ਉਹ ਬਿਆਨ ਉਸ ਅਸਲ ਸਚਾਈ ਦੀ ਗੱਲ ਕਰਦਾ ਹੈ ਇਹ ਗੱਲ ਠੀਕ ਆ ਕਿ ਚੰਦਰਪ੍ਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਖਮਨ ਦਾ ਜਾਂ ਕੋ ਰਾਜ ਨਹੀਂ ਸੀ ਲਾਹ ਲੈਣ ਲਈ ਆ ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸਚਾਈ ਆ ਉਸ ਨੂੰ ਬਿਆਨ ਕੀਤਾ ਆ ਤੇ ਅਸੀਂ ਦੇਰ ਆਏ ਗਰੁਸਤਾਏ ਉਹਦਾ ਸਵਾਗਤ ਕਰਦੇ ਆ ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਧੂੜ ਬੋਲ ਰਹੇ ਨੇ ਜਿਹਦੇ ਵਿੱਚ ਉਹ ਹੋਏ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤੇ ਦਾ ਭਗੁੰਦਾ ਉਹਦਾ ਆਪਣਾ ਰੁਤਬਾ ਹੁੰਦਾ ਸਾਰੀਆਂ ਏਜੰਸੀਆਂ ਸਾਰੇ ਲੋਕ ਉਹਦੇ ਨਾਲ ਹੁੰਦੇ ਨੇ ਹਾਂ ਇਹ ਗੱਲ ਠੀਕ ਹੈ ਕਿ ਕੁਝ ਵਿਰੋਧੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ 'ਈ ਸ਼ਹਿਦ ਹੁੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀਆਂ ਵਿੱਚ ਇਹ ਗੱਲ ਕਹੀ ਆ ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਕੁਰਬਾਨ ਸਾਹਿਬ ਤੇ ਇਹ ਯੋਜਨਾਬੱਧ ਹਮਲਾ ਸੀ ਇੰਦਰਾ ਗਾਂਧੀ ਦੀ ਮਨਸ਼ਾ ਸੀ ਉਹਨੇ ਆਪਣੀ ਰਾਜਨੀਤੀ ਜਿਹੜੀ ਪਵਾ ਚੁੱਕੀ ਧਰਾਤਕ ਸੀ ਉਸ ਨੂੰ ਕੈਮ ਰੱਖਣ ਵਾਸਤੇ ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗੰਟੀ ਜਿਹੜੇ ਲੋਕੋਂ ਤੁਹਾਨੂੰ ਜਿਹੜੇ ਸਿੱਖ ਮਾਰ ਰਹੇ ਨੇ ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ ਬੱਸਾਂ ਤੋਂ ਕੱਢ ਕੇ ਜਾਂ ਰੇਲਾਂ ਤੋਂ ਕੱਢ ਕੇ ਹਿੰਦੂ ਭਰਾ ਮਾਰੇ ਗਏ ਤਾਂ ਉਹਨੇ ਕਿਹਾ ਕਿ ਮੈਂ ਇਹ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਬਹੁ ਗੰਟੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰ ਲਈ ਸੋ ਇਹ ਹੋਦਾ ਜਾਂਦਾ ਸੀ ਜਿਹਦੇ ਕਰਕੇ ਉਹਨੂੰ ਵੀ ਮਾਰ ਚਲਣੀ ਪਈ ਇੰਦਰਾਬੀ ਨੇ ਇੰਦਰਾ ਨੂੰ ਵੀ ਪੋਤਰਾ ਪਿਆ ਦੇਵ ਉਸ ਤੋਂ ਬਾਅਦ ਇਸ ਦੇ ਲੋਕਤੰਤਰ ਦੇ ਨੇ ਲੋਕਤੰਤਰ ਤੇ ਕਾਂਗਰਸ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਜਿਹੜਾ ਕਿ ਲੋਕਤੰਤਰ ਦੀ ਸਭ ਤੋਂ ਵੱਡੀ ਤਵਹੀਨ ਸੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਕਾਂਗਰਸ ਦੇ ਲੀਡਰ ਉਹਦੀ ਨੁਆਈ ਕਰਦੇ ਪਾਏ ਗਏ ਜੀਵ ਗਾਂਧੀ ਇਹ ਕਹਿੰਦਾ ਸੁਣਿਆ ਗਿਆ ਕਿ ਬੜਾ ਦਰਤ ਜਿੱਤਾ ਧਰਤੀ ਹਿੱਲਦੀ ਹੈ ਸਿੱਖਾਂ ਦੇ ਕਤਲ ਨੇ ਕਤਲੇਆਮ ਨੂੰ ਜਸਟੀਫਾਈ ਕੀਤਾ ਗਿਆ ਤੇ ਉਸ ਤੋਂ ਬਾਅਦ ਕਾਂਗਰਸ ਦੀ ਜੋ ਹਾਲਾਤ ਨੇ ਉਹ ਅੱਜ ਤੁਸੀਂ ਦੇਖ ਰਹੇ ਹੋ ਬਾਰੇ ਕੀ ਉਹਨਾਂ ਦਾ ਜਿਹੜਾ ਗਾਂਧੀ ਪਰਿਵਾਰ ਦਾ ਪਜੰਦ ਰਾਹੁਲ ਗਾਂਧੀ ਬੜੇ ਪੰਜਾਬ ਦੇ ਘੇਰੇ ਵਿੱਚ ਲੰਉਦਾ ਦਵਾਦ ਸਾਹਿਬ ਵੀ ਨਤਮਸਤ ਹੁੰਦਾ ਪਰ ਖੁੱਲ ਕੇ ਕਦੇ ਉਹ ਆਪਣੇ ਨਾਲ ਦੀ ਕੁਰਸੀ ਤੇ ਬੈਠੇ ਜਦੀਸ਼ ਕਟਕਰ ਜਾਂ ਸੰਜਨ ਕੁਮਾਰ ਜਾਂ ਹੋਰ ਜਿਹੜੇ ਇਹ ਲੋਕ ਨੇ ਉਹਨਾਂ ਦੇ ਬਾਰੇ ਕਦੇ ਉਹ ਜੇਕਰ ਨਹੀਂ ਕਰਦਾ ਸੋਚ ਚ ਨਵਰਾਮ ਸਾਬ ਨੇ ਭਾਵੇਂ ਕੀ ਕਿਸੇ ਵੀ ਭਾਲ ਦਾ ਨਾਲ ਗੱਲ ਕਹੀ ਯਾਰ ਪਰ ਉਸ ਸਮੇਂ ਦੀ ਅਸਲ ਸਚਾਈ ਨੂੰ ਬਿਆਨ ਕਰਦੇ ਆ ਜਿਹੜੀ ਗੱਲ ਕਹੀ ਆ ਇਹ ਬਲੂ ਸਟਾਰ ਮਾਣਾ ਕਾਰਾ ਸੀ ਕਾਗਰਸ ਦਾ ਤੇ ਇਹ ਗੱਲ غلط ਹੈ ਕਿ ਉਹਨੇ ਕਿਹਾ ਕਿ ਇੰਦਰਾ ਗਾਂਧੀ ਦਾ ਪੂਰਾ ਹੱਥ ਨਹੀਂ ਸੀ ਇਹ ਗੱਲ ਸੰਗਤ ਨੂੰ ਅਸੀਂ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਉਰਲ ਰੂਪ ਦੇ ਵਿੱਚ ਇੰਦਰਾ ਗਾਂਧੀ ਦਾ ਹੀ ਇਹ ਏਜੰਡਾ ਸੀ ਜਿਹੜਾ ਉਹਨੇ ਲਾਗੂ ਕੀਤਾ ਜਿਹਨੇ ਦੇਸ਼ ਦੇ ਹੰਦ ਇੱਕ ਵੱਡਾ ਘਟਨਾ ਕਰਨ ਲੈ ਕੇ ਆਂਦਾ ਜਿਸ ਨੂੰ ਅੱਜ ਵੀ ਦੇਸ਼ ਭੋਗਤ ਰਿਹਾ ਹੈ